ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸੀਪੀਆਈ ਦੇ ਸੂਬਾ ਕੌਂਸਲ ਮੈਂਬਰ ਅਤੇ ਪੰਜਾਬ ਇਸਤਰੀ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਮਨਜੀਤ ਸਿੰਘ ਕੌਰ ਗਮੀਵਾਲਾ ਦੇ ਕਤਲ ਦੇ ਮਾਮਲੇ ਨੂੰ ਲੈ ਕੇ ਸਥਾਨਕ ਸਿਵਲ ਹਸਪਤਾਲ ਵਿਖੇ ਦੂਜੇ ਦਿਨ ਪ੍ਰਦਰਸ਼ਨ ਜਾਰੀ ਹੈ, ਜਿੱਥੇ ਕਿ ਉਹਨਾਂ ਸਿਆਸੀ ਜਨਤਕ ਜਥੇਬੰਦੀਆਂ ਦੇ ਆਗੂਆਂ ਨੂੰ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਕਰੜੀ ਆਲੋਚਨਾ ਕੀਤੀ ਅਤੇ ਭਰਪੂਰ ਨਾਅਰੇਬਾਜ਼ੀ, ਉਹਨਾਂ ਵੱਲੋਂ ਨਾਅਰੇਬਾਜ਼ੀਆਂ ਵੀ ਕੀਤੀ ਜਾ ਰਹੀ ਹੈ। ਅਤੇ ਇਸ ਮੌਕੇ ਉਹਨਾਂ ਨੇ ਗੱਲਬਾਤ ਕਿਹਾ ਕਿ ਪੁਲਿਸ ਪ੍ਰਸ਼ਾਸਨ ਕਾਰਜਕਾਰੀ ਦੇ ਉੱਪਰ ਸਵਾਲ ਨਿਸ਼ਾਨ ਲੱਗ ਰਹੇ ਹਨ, ਕਿਉਂਕਿ ਉੱਥੇ ਸੰਬੰਧੀ ਐਸਐਚਓ ਦੀ ਕਥਿਤ ਮਿਲੀ ਭੁਗਤ ਦੇ ਸ਼ਰੇਆਮ ਉਹਨਾਂ ਨੇ ਜਿੱਥੇ ਦੋਸ਼ ਲਗਾਏ ਗਏ ਹਨ। ਉਹਨਾਂ ਵੱਲੋਂ ਕਿਹਾ ਕਿ ਆਮ ਆਦਮੀ ਪਾਰਟੀ ਸ਼ਾਸਨ ਨਹੀਂ ਸਗੋਂ ਜੰਗਲ ਰਾਜ ਹੈ। ਇਸ ਧਰਨੇ ਨੂੰ ਸੰਬੋਧਨ ਕਰਦਿਆਂ ਸੀਪੀਆਈ ਜ਼ਿਲ੍ਹਾ ਸਕੱਤਰ ਕਾਮਰੇਡ ਕ੍ਰਿਸ਼ਨ ਚੌਹਾਨ ਅਤੇ ਹੋਰ ਆਗੂ ਪਹੁੰਚੇ ਹੋਏ ਸਨ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਤੇ 10 ਲੱਖ ਦੀ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ ਅਤੇ ਮਨਜੀਤ ਸਿੰਘ ਗਮੀਵਾਲ ਐਕਸ਼ਨ ਕਮੇਟੀ ਭਾਵੇਂ 10 ਮਾਰਚ ਤੋਂ ਮਨਜੀਤ ਕੌਰ ਗਮੀਵਾਲ ਦੀ ਮ੍ਰਿਤਕ ਦੇਹ ਨੂੰ ਰੱਖ ਕੇ ਡੀਐਸਪੀ ਬੁਢਲਾਡਾ ਦੇ ਦਫ਼ਤਰ ਅੱਗੇ ਘਿਰਾਓ ਕੀਤੇ ਜਾਵੇਗਾ। ਅਤੇ ਇਸ ਮੌਕੇ ਤੇ ਇਸਤਰੀ ਸਭਾ ਦੇ ਜ਼ਿਲ੍ਹਾ ਬਠਿੰਡਾ ਦੇ ਗੁਰਬਖਸ਼, ਵੱਖੋ ਵੱਖ ਆਗੂ ਸਾਹਿਬਾਨ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀਆਂ ਜਾ ਰਹੀਆਂ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਅੱਜ ਮਨਜੀਤ ਨੂੰ ਇਨਸਾਫ ਦਿਵਾਉਣ ਦੇ ਲਈ ਮਾਨਸਾ ਜ਼ਿਲ੍ਹੇ ਦੀ ਸਮੁੱਚੀ ਜ਼ਿਲ੍ਹਾ ਪਾਰਟੀ, ਵਰਕਰ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੱਲੋਂ ਦੂਸਰੇ ਦਿਨ ਇਨਸਾਫ ਪ੍ਰਾਪਤੀ ਦੇ ਲਈ ਧਰਨਾ ਜਾਰੀ ਰਿਹਾ। ਅਫਸੋਸ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦਾ ਨਾ ਆਉਣਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਪੰਜਾਬ ਸਰਕਾਰ, ਪ੍ਰਸ਼ਾਸਨ ਕਾਤਲਾਂ ਦੀ ਬਚਾਅ ਕਰ ਰਹੀ ਹੈ ਤੇ ਪੀੜਤ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦੇਣ ਤੋਂ ਭੱਜਣ ਦੇ ਵਿੱਚ ਜਿਹੜਾ ਉਹਦਾ ਚਿਹਰਾ ਹੈ, ਸਾਫ਼ ਦਿਖਾਈ ਦੇ ਰਿਹਾ ਹੈ। ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਲੜਾਈ ਖਤਮ ਨਹੀਂ ਹੋਈ, ਲੜਾਈ ਸ਼ੁਰੂ ਹੋਈ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੇ ਆਮ ਲੋਕਾਂ ਦੀ ਗੱਲ ਕਰਦਾ ਸੀ, ਜਿਹੜਾ ਗਰੀਬਾਂ ਦੀ ਗੱਲ ਕਰਦਾ ਸੀ, ਜਿਹੜਾ ਨੌਜਵਾਨਾਂ ਦੀ ਗੱਲ ਕਰਦਾ ਸੀ, ਜਿਹੜਾ ਔਰਤਾਂ ਦੀ ਗੱਲ ਕਰਦਾ ਸੀ, ਇੱਕ ਪਾਸੇ ਉਹ ਅੰਮ੍ਰਿਤਸਰ ਦੇ ਵਿੱਚ ਝੂਠ ਬੋਲ ਰਿਹਾ ਸੀ ਔਰਤਾਂ ਦੇ ਹੱਕ ਦੇ ਵਿੱਚ, ਦੂਸਰੇ ਪਾਸੇ ਪੰਜਾਬ ਦੇ ਸੂਬੇ ਤੇ ਔਰ ਟੇਲ ਤੇ ਵਸਦੇ ਕਸਬਾ ਬੋਹਾ ਦੇ ਵਿੱਚ ਔਰਤਾਂ ਦੀ ਜਿਹੜੀ ਦਲੇਰੀ ਨਾਲ ਲੜਨ ਵਾਲੀ ਔਰਤ ਹੈ ਔਰ ਉਹਦਾ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਕਤਲ ਹੋਣਾ ਔਰ ਇਹ ਪੰਜਾਬ ਸਰਕਾਰ ਦੇ ਜਿਹੜੇ ਮਾੜੇ ਪ੍ਰਬੰਧਾਂ ਦੀ, ਪੁਲਿਸ ਪ੍ਰਸ਼ਾਸਨ ਦੇ ਮਾੜੇ ਪ੍ਰਬੰਧਾਂ ਦੀ ਉਹ ਪੋਲ ਖੋਲ੍ਹਦਾ ਹੈ। ਦੂਸਰੇ ਦਿਨ ਵੀ ਜਿਹੜਾ ਇੱਥੇ ਨਾ ਆਉਣਾ, ਇਹ ਬਹੁਤ ਮੰਦਭਾਗਾ ਹੈ। ਔਰ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਹੈ ਕਿ 2 ਦਿਨ ਬੀਤ ਚੁੱਕੇ ਹੈ, ਕੋਈ ਪੋਸਟਮਾਰਟਮ ਨਹੀਂ, ਪਰ ਉਲਟਾ ਉਹਦਾ ਬੜਾ ਨੈਗੇਟਿਵ ਪ੍ਰਭਾਵ ਜਿਹੜਾ ਹੈ ਔਰ ਪ੍ਰਾਪੇਗੰਡਾ ਕਰਕੇ ਔਰ ਕਤਲ ਹੋਏ ਪਰਿਵਾਰ ਨੂੰ ਜਲੀਲ ਕਰਕੇ ਕਿ ਇਹ ਦਰਸਾਇਆ ਜਾ ਰਿਹਾ ਹੈ ਕਿ ਗਲਤ ਬੰਦਿਆਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ। ਔਰ ਅਸੀਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ, ਕਿੱਥੇ ਆ ਤੇਰਾ ਰੰਗਲਾ ਪੰਜਾਬ? ਕਿ ਜਿਹੜੇ ਤੂੰ ਰੰਗਲੇ ਪੰਜਾਬ ਦੀ ਗੱਲ ਕਰਦਾ ਸੀ, ਤੂੰ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਕਰਦਾ ਸੀ, ਤੂੰ ਗੱਲ ਕਰਦਾ ਸੀ ਔਰਤਾਂ ਦੀ ਰੱਖਿਆ ਦੀ, ਤੇ ਦੂਸਰੇ ਪਾਸੇ ਔਰਤਾਂ ਦਾ ਦਿਨ ਹੋਵੇ, ਕੌਮਾਂਤਰੀ ਇਸਤਰੀ ਦਿਵਸ ਹੋਵੇ ਤੇ ਦੂਸਰੇ ਪਾਸੇ ਬੋਹਾ ਦੇ ਵਿੱਚ ਉਹ ਇੱਕ ਔਰਤਾਂ ਲਈ ਲੜਨ ਵਾਲੀ, ਗਰੀਬ ਲੋਕਾਂ ਦੇ ਲਈ ਜੂਝਣ ਵਾਲੀ ਔਰਤ, ਉਹਦੇ ਖੂਨ ਦੇ ਨਾਲ ਇੱਕ ਉਹਦਾ ਕਤਲ ਕਰਕੇ ਹੋਲੀ ਖੇਡੀ ਗਈ ਹੋਵੇ, ਇਸ ਤੋਂ ਵੱਧ ਅਤੀ ਨਿੰਦਣਯੋਗ ਜਿਹੜਾ ਕੰਮ ਹੈ ਉਹ ਨਹੀਂ ਹੋ ਸਕਦਾ।
ਕੀਤੇ ਗਏ ਨੇ, ਹੁਣ ਤੁਹਾਡੀ ਹੋਰ ਕੀ ਮੰਗ ਹੈ?
ਦੇਖੋ, ਸਾਡੀਆਂ ਜਿਹੜੀਆਂ ਮੰਗਾਂ ਅਸੀਂ ਕਾਨੂੰਨ ਦੇ ਅਨੁਸਾਰ ਹੀ ਕਹਿੰਦੇ ਆ ਕਿ ਜਿਹੜੇ FIR ਦੇ ਵਿੱਚ ਦਰਜ ਨੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਦੀ ਗ੍ਰਿਫਤਾਰੀ ਹੋਵੇ। ਦੂਸਰਾ, ਜਿਹੜੀ ਇਹ ਇਕੱਲੀ ਰਹਿ ਰਹੀ ਸੀ ਮਨਜੀਤ ਕੌਰ ਔਰ ਮਾਂ ਤੇ ਪਿਓ ਦਾ ਰੋਲ ਅਦਾ ਕਰ ਰਹੀ ਸੀ, ਅੱਜ ਬੱਚੀਆਂ ਉਹਦੀਆਂ ਨਿਹੱਥਾ ਹੋ ਚੁੱਕੀਆਂ, ਜਿਹਦੇ ਲਈ ਪੰਜਾਬ ਸਰਕਾਰ ਤੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੰਪਨਸੇਸ਼ਨ ਦੀ ਮੰਗ ਕਰਦੇ ਹਾਂ ਕਿ ਘੱਟੋ ਘੱਟ ਉਹਦੇ ਗੁਜ਼ਾਰੇ ਦੇ ਲਈ 10 ਲੱਖ ਰੁਪਇਆ ਪਰਿਵਾਰ ਨੂੰ ਜਿਹੜਾ ਇਹ ਸਰਕਾਰ ਸਹਾਇਤਾ ਦੇ ਰੂਪ ਦੇ ਵਿੱਚ ਦੇਵੇ ਤੇ ਬੱਚੀਆਂ ਦੇ ਲਈ ਇੱਕ ਪਰਿਵਾਰ ਦੇ ਜਿਹੜਾ ਯੋਗਤਾ ਦੇ ਮੁਤਾਬਕ ਉਹਨੂੰ ਸਰਕਾਰੀ ਨੌਕਰੀ ਦੇਵੇ ਤੇ ਬਾਕੀ ਜਿਹੜਾ ਇਹ ਕਾਨੂੰਨ ਮੁਤਾਬਕ ਜਿਹੜਾ ਕੰਮ ਕਰੇ ਉਹ 'ਚ ਪਾਰਦਰਸ਼ੀ।